ਸਤਿ ਸ੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਦੁੱਧ ਤੇ ਸੂਜੀ ਦਾ ਹਲਵਾ। ਪਾਣੀ ਦੀ ਚਾਸ਼ਨੀ ਬਣਾ ਕੇ ਤਾਂ ਸੂਜੀ ਦਾ ਹਲਵਾ ਆਮ ਤੌਰ ਤੇ ਹਰ ਕੋਈ ਬਣਾ ਲੈਂਦਾ ਹੈ, ਪਰ ਆਪਾਂ ਅੱਜ ਦੁੱਧ ਦੇ ਨਾਲ ਇਹ ਹਲਵਾ ਬਣਾਵਾਂਗੇ। ਬਹੁਤ ਹੀ ਹੈਲਦੀ ਸੂਜੀ ਦਾ ਹਲਵਾ ਜਿਹੜਾ ਹੈਗਾ ਬਣ ਕੇ ਤਿਆਰ ਹੋਏਗਾ ਤੇ ਰੈਸਿਪੀ ਇਹਦੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸੂਜੀ ਦਾ ਹਲਵਾ ਬਣਾਉਣ ਵਾਸਤੇ ਇੱਥੇ ਮੈਂ ਸਭ ਤੋਂ ਪਹਿਲਾਂ ਅੱਧੀ ਕਟੋਰੀ ਸੂਜੀ ਦੀ ਲੈ ਲਿੱਤੀ ਹੈ। ਸੂਜੀ ਤੁਸੀਂ ਬਰੀਕ ਜਾਂ ਮੋਟੀ ਕੋਈ ਵੀ ਲੈ ਸਕਦੇ ਹੋ। ਨਾਲ ਹੀ ਇੱਥੇ ਮੈਂ ਅੱਧੀ ਕਟੋਰੀ ਚੀਨੀ, ਅੱਧੀ ਕਟੋਰੀ ਦੇਸੀ ਘਿਓ ਤੇ 3 ਗੁਣਾ ਮਤਲਬ ਕਿ 1.5 ਕਟੋਰੀ ਜਿਹੜੀ ਹੈਗੀ ਏ ਦੁੱਧ ਦੀ ਲਈ ਏ। ਜੇ ਤੁਸੀਂ ਇੱਕ ਕਟੋਰੀ ਸੂਜੀ ਲੈਂਦੇ ਹੋ ਤਾਂ ਫਿਰ 3 ਕਟੋਰੀਆਂ ਦੁੱਧ ਦੀਆਂ ਲੈਣੀਆਂ ਨੇ। ਨਾਲ ਹੀ ਇੱਥੇ ਮੈਂ ਥੋੜ੍ਹੇ ਜਿਹੇ ਡਰਾਈ ਫਰੂਟ ਵੀ ਲਏ ਨੇ ਤੇ ਜਿਹੜੀ ਚੀਨੀ ਹੈਗੀ ਏ ਇਹਨੂੰ ਆਪਾਂ ਦੁੱਧ ਦੇ ਵਿੱਚ ਪਾ ਕੇ ਮੈਲਟ ਕਰਾਂਗੇ। ਗੈਸ ਦੀ ਫਲੇਮ ਲੋ ਟੂ ਮੀਡੀਅਮ ਰੱਖੀ ਹੋਈ ਏ ਤੇ ਦੇਖੋ ਇੱਥੇ ਮੈਂ ਹੁਣ ਚੀਨੀ ਮੈਲਟ ਕਰ ਰਹੀ ਹਾਂ ਤੇ ਚੀਨੀ ਬਹੁਤ ਹੀ ਜਲਦੀ ਜਿਹੜੀ ਹੈਗੀ ਏ ਮੈਲਟ ਹੋ ਗਈ ਏ। ਤੇ ਹੁਣ ਇੱਥੇ ਗੈਸ ਦੀ ਫਲੇਮ ਜਿਹੜੀ ਹੈਗੀ ਮੈਂ ਬੰਦ ਕਰ ਦਿੱਤੀ ਏ। ਚੀਨੀ ਮੈਲਟ ਹੋ ਚੁੱਕੀ ਏ ਤੇ ਦੁੱਧ ਨੂੰ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ। ਤੇ ਹੁਣ ਇੱਥੇ ਇੱਕ ਕੜਾਹੀ ਦੇ ਵਿੱਚ ਮੈਂ ਦੇਸੀ ਘਿਓ ਪਾ ਰਹੀ ਹਾਂ। ਅੱਧੀ ਕਟੋਰੀ ਦੇਖੋ ਦੇਸੀ ਘਿਓ ਦੀ ਇੱਥੇ ਮੈਂ ਪਾ ਦਿੱਤੀ ਹੈ। ਜਿਵੇਂ ਹੀ ਦੇਸੀ ਘਿਓ ਗਰਮ ਹੋਏਗਾ ਤਾਂ ਇਸ ਦੇ ਵਿੱਚ ਸੂਜੀ ਪਾ ਦੇਵਾਂਗੇ। ਤੇ ਸੂਜੀ ਜਿਹੜੀ ਹੈਗੀ ਹੈ ਆਪਾਂ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਹੀ ਭੁੰਨਣੀ ਹੈ ਤੇ ਇਸ ਨੂੰ ਲਗਾਤਾਰ ਭੁੰਨਦੇ ਜਾਣਾ ਹੈ। ਇਸ ਨੂੰ ਲਗਾਤਾਰ ਹੀ ਇਸੇ ਤਰੀਕੇ ਨਾਲ ਹਿਲਾਉਂਦੇ ਹੋਏ ਭੁੰਨਦੇ ਜਾਣਾ ਹੈ ਤੇ ਜਦੋਂ ਤੱਕ ਕਿ ਜਿਹੜੀ ਸੂਜੀ ਹੈਗੀ ਇਸ ਦਾ ਕਲਰ ਚੇਂਜ ਨਹੀਂ ਹੋ ਜਾਂਦਾ। ਸੂਜੀ ਬਿਲਕੁਲ ਵੀ ਕੱਚੀ ਨਹੀਂ ਰਹਿਣੀ ਚਾਹੀਦੀ। ਜੇ ਸੂਜੀ ਕੱਚੀ ਰਹਿ ਗਈ ਤਾਂ ਫਿਰ ਜਿਹੜਾ ਇਹ ਸੂਜੀ ਤੇ ਦੁੱਧ ਦਾ ਹਲਵਾ ਹੈਗਾ ਇਹ ਬਿਲਕੁਲ ਵੀ ਵਧੀਆ ਨਹੀਂ ਲੱਗਦਾ। ਤੇ ਸੂਜੀ ਨੂੰ ਭੁੰਨਦੇ ਹੋਏ ਕੋਈ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਤਕਰੀਬਨ 5 ਕੁ ਮਿੰਟ ਹੀ ਲੱਗਦੇ ਨੇ। ਸੂਜੀ ਬਹੁਤ ਜਲਦੀ ਭੁੰਨੀ ਜਾਂਦੀ ਏ। ਤੇ ਦੇਖੋ ਇੱਥੇ ਮੈਨੂੰ ਤਕਰੀਬਨ ਹੁਣ ਇਸ ਨੂੰ ਭੁੰਨਦੇ ਹੋਏ 3 ਕੁ ਮਿੰਟ ਹੋ ਗਏ ਹੋਏ ਨੇ। ਤੇ ਬਸ ਹੁਣ 3 ਮਿੰਟ ਬਾਅਦ ਦੇਖੋ ਸੂਜੀ ਨੇ ਜਿਹੜਾ ਹਲਕਾ ਹਲਕਾ ਘਿਓ ਵੀ ਜਿਹੜਾ ਹੈਗਾ ਛੱਡਣਾ ਸ਼ੁਰੂ ਕਰ ਦਿੱਤਾ ਤੇ ਨਾਲ ਹੀ ਸੂਜੀ ਜਿਹੜੀ ਹੈਗੀ ਹੈ ਥੋੜ੍ਹੀ ਥੋੜ੍ਹੀ ਫੁੱਲਣੀ ਵੀ ਸ਼ੁਰੂ ਹੋ ਗਈ ਹੋਈ ਹੈ। ਬਸ 2 ਕੁ ਮਿੰਟ ਹੋਰ ਲੱਗਣਗੇ, ਜਿਹੜੀ ਸੂਜੀ ਹੈਗੀ ਹੈ ਇਸ ਦਾ ਕਲਰ ਲਾਈਟ ਬਰਾਊਨ ਹੋ ਜਾਏਗਾ। ਸੂਜੀ ਦੇ ਵਿੱਚ ਪਾਣੀ ਪਾ ਕੇ ਤਾਂ ਸਭ ਬਣਾਉਂਦੇ ਨੇ ਹਲਵਾ, ਪਰ ਇੱਕ ਵਾਰੀ ਦੁੱਧ ਪਾ ਕੇ ਵੀ ਬਣਾਇਓ, ਇਹ ਹਲਵਾ ਬਹੁਤ ਜ਼ਿਆਦਾ ਵਧੀਆ ਲੱਗੇਗਾ। ਤੇ ਦੇਖੋ ਇੱਥੇ 2 ਮਿੰਟ ਹੋਰ ਹੋ ਗਏ ਹੋਏ ਨੇ ਤੇ ਸੂਜੀ ਦਾ ਜਿਹੜਾ ਕਲਰ ਹੈਗਾ ਇਹ ਵੀ ਬਰਾਊਨ ਹੋ ਚੁੱਕਾ ਹੋਇਆ ਹੈ। ਸੂਜੀ ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨੀ ਜਾ ਚੁੱਕੀ ਹੋਈ ਹੈ।
ਤੇ ਹੁਣ ਇਸ ਦੇ ਵਿੱਚ ਆਪਾਂ ਡਰਾਈ ਫਰੂਟ ਪਾਵਾਂਗੇ। ਸੂਜੀ ਬਹੁਤ ਗਰਮ ਹੈ, ਇਸ ਲਈ ਜਿਹੜਾ ਡਰਾਈ ਫਰੂਟ ਹੈਗਾ ਉਹ ਵੀ ਇਸ ਦੇ ਵਿੱਚ ਹੀ ਰੋਸਟ ਹੋ ਜਾਣਾ ਹੈ। ਤੇ ਦੇਖੋ, ਜਿਹੜੀ ਸੋਗੀ ਹੈਗੀ ਹੈ, ਇਸ ਦੇ ਵਿੱਚ ਆਪਾਂ ਲਈ ਹੋਈ ਹੈ, ਬਦਾਮ, ਕਾਜੂ ਤੇ ਸੋਗੀ ਪਾਏ ਨੇ। ਸੋਗੀ ਵੀ ਜਿਹੜੀ ਹੈਗੀ ਹੈ ਹੀਟ ਦੇ ਨਾਲ ਫੁੱਲਣੀ ਸ਼ੁਰੂ ਹੋ ਗਈ ਹੋਈ ਹੈ। ਦੇਖੋ, ਬਹੁਤ ਵਧੀਆ ਸੋਗੀ ਵੀ ਫੁੱਲਣੀ ਸ਼ੁਰੂ ਹੋ ਗਈ ਹੋਈ ਹੈ। ਨਾਲ ਹੀ ਹੁਣ ਇਸ ਦੇ ਵਿੱਚ ਆਪਾਂ ਥੋੜਾ ਥੋੜਾ ਕਰਕੇ ਦੁੱਧ ਪਾ ਦੇਵਾਂਗੇ। ਅੱਧਾ ਦੁੱਧ ਹਜੇ ਇੱਥੇ ਮੈਂ ਪਾਇਆ। ਥੋੜੀ ਦੇਰ ਇਸ ਨੂੰ ਮਿਕਸ ਕਰਨ ਤੋਂ ਬਾਅਦ ਬਾਕੀ ਦਾ ਦੁੱਧ ਵੀ ਇਸ ਦੇ ਵਿੱਚ ਪਾ ਲਾਂਗੇ। ਫਲੇਮ ਆਪਾਂ ਲੋ ਟੂ ਮੀਡੀਅਮ ਹੀ ਰੱਖਣੀ ਹੈ। ਤੇ ਹੁਣ ਦੇਖੋ, ਬਾਕੀ ਦਾ ਦੁੱਧ ਵੀ ਇੱਥੇ ਮੈਂ ਪਾ ਲਿੱਤਾ ਹੈ। ਫਲੇਮ ਨੂੰ ਬਿਲਕੁਲ ਵੀ ਹਾਈ ਨਹੀਂ ਕਰਨਾ, ਨਹੀਂ ਤਾਂ ਫਿਰ ਇਸ ਦੇ ਛਿੱਟੇ ਜਿਹੜੇ ਹੈਗੇ ਨੇ ਬਾਹਰ ਨੂੰ ਆਣੇ ਸ਼ੁਰੂ ਹੋ ਜਾਂਦੇ ਨੇ। ਤੇ ਹੁਣ ਇਸ ਨੂੰ ਲਗਾਤਾਰ ਆਪਾਂ ਹਿਲਾਉਂਦੇ ਜਾਣਾ ਹੈ। ਇਹ ਹਲਵਾ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈ ਤੇ ਬਹੁਤ ਹੀ ਜ਼ਿਆਦਾ ਹੈਲਦੀ ਵੀ ਹੁੰਦਾ ਹੈ। ਤੇ ਦੇਖੋ, ਲੋ ਟੂ ਮੀਡੀਅਮ ਫਲੇਮ ਦੇ ਉੱਪਰ ਹਿਲਾਉਂਦੇ ਹੋਏ ਜਿਹੜੀ ਸੂਜੀ ਹੈਗੀ ਏ, ਉਸਨੇ ਸਾਰਾ ਦੁੱਧ ਐਬਜ਼ੌਰਬ ਕਰਨਾ ਸ਼ੁਰੂ ਕਰ ਦਿੱਤਾ ਹੋਇਆ। ਤੇ ਦੇਖੋ, ਇਹ ਬਹੁਤ ਹੀ ਜਲਦੀ ਗਾੜ੍ਹੀ ਵੀ ਹੋਣੀ ਸ਼ੁਰੂ ਹੋ ਗਈ ਏ। ਦੁੱਧ ਤੇ ਸੂਜੀ ਦਾ ਹਲਵਾ ਜਿਹੜਾ ਹੈਗਾ ਬਣਾਉਂਦੇ ਹੋਏ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਦੇਖੋ, ਸੂਜੀ ਅੱਗੇ ਨਾਲੋਂ ਹੋਰ ਜ਼ਿਆਦਾ ਗਾੜ੍ਹੀ ਹੋ ਗਈ ਹੋਈ ਏ। ਬਸ ਇਸ ਨੂੰ ਲਗਾਤਾਰ ਹਿਲਾਉਂਦੇ ਰਹਿਣਾ, ਵਿੱਚੋਂ ਦੀ ਬਿਲਕੁਲ ਵੀ ਨਹੀਂ ਛੱਡਣਾ। ਜੇ ਇਸ ਨੂੰ ਥੋੜਾ ਜਿਹਾ ਵੀ ਛੱਡ ਦਿੱਤਾ ਤਾਂ ਇਹ ਜਲਣੀ ਸ਼ੁਰੂ ਹੋ ਜਾਂਦੀ ਏ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੇਖੋ, ਜਿਹੜੀ ਸੂਜੀ ਵੀ ਭੁੰਨੀ ਗਈ ਏ ਤੇ ਸੂਜੀ ਨੇ ਦੁੱਧ ਵੀ ਐਬਜ਼ੌਰਬ ਕਰ ਲਿਆ ਚੰਗੀ ਤਰ੍ਹਾਂ, ਤੇ ਕੋਈ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਾ ਤੇ ਬਹੁਤ ਹੀ ਇਹ ਹੈਲਦੀ ਵੀ ਬਣਿਆ ਹਲਵਾ। ਤੇ ਹੁਣ ਇੱਥੇ ਆਪਾਂ ਇਸ ਨੂੰ ਢੱਕ ਕੇ 1 ਮਿੰਟ ਤੱਕ ਲੋ ਫਲੇਮ ਦੇ ਉੱਪਰ ਪਿਆ ਰਹਿਣ ਦੇਵਾਂਗੇ। ਤੇ 1 ਮਿੰਟ ਹੋ ਗਿਆ ਹੋਇਆ। ਹੁਣ ਇਸ ਨੂੰ ਫਿਰ ਤੋਂ ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਹਿਲਾ ਲੈਂਦੇ ਹਾਂ। ਤੇ ਗੈਸ ਦੀ ਫਲੇਮ ਹੁਣ ਇੱਥੇ ਮੈਂ ਬੰਦ ਕਰ ਦਿੱਤੀ ਹੋਈ ਹੈ। ਜਿਹੜਾ ਹਲਵਾ ਹੈਗਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣ ਚੁੱਕਾ ਹੋਇਆ। ਹੁਣ ਗੈਸ ਦੀ ਫਲੇਮ ਇੱਥੇ ਬੰਦ ਹੈ, ਪਰ ਇਸ ਨੂੰ ਆਪਾਂ ਫਿਰ ਤੋਂ ਇੱਕ ਵਾਰੀ ਢੱਕ ਦੇਵਾਂਗੇ ਤਾਂ ਜੋ ਇਹ ਥੋੜਾ ਜਿਹਾ ਸੈੱਟ ਹੋ ਜਾਵੇ। ਹੁਣ ਇੱਥੇ ਗੈਸ ਦੀ ਫਲੇਮ ਨੂੰ ਬਿਲਕੁਲ ਵੀ ਆਪਾਂ ਔਨ ਨਹੀਂ ਕਰਨਾ ਤੇ ਢੱਕਣ ਉਠਾਵਾਂਗੇ। ਤੇ ਹੁਣ ਦੇਖੋ, ਹਲਵਾ ਜਿਹੜਾ ਹੈਗਾ ਚੰਗੀ ਤਰ੍ਹਾਂ ਸੈੱਟ ਹੋ ਚੁੱਕਾ ਹੋਇਆ ਹੈ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੁੱਧ ਤੇ ਸੂਜੀ ਦਾ ਹਲਵਾ ਤਿਆਰ ਹੋ ਚੁੱਕਾ ਹੈ ਤੇ ਹੁਣ ਇਹ ਸਰਵ ਹੋਣ ਲਈ ਰੈਡੀ ਹੈ। ਦਾਣੇਦਾਰ ਹਲਵਾ ਦੇਖੋ ਬਹੁਤ ਹੀ ਵਧੀਆ ਬਣ ਚੁੱਕਾ ਹੋਇਆ ਹੈ। ਹੁਣ ਇਸ ਦੇ ਉੱਪਰ ਮੈਂ ਥੋੜੇ ਜਿਹੇ ਬਦਾਮ ਦੇ ਪੀਸ ਵੀ ਕੱਟ ਕੇ ਲਗਾ ਦਿੱਤੇ ਨੇ।
ਤੇ ਇਹ ਹਲਵਾ ਦੇਖੋ ਹੁਣ ਸਰਵ ਹੋਣ ਲਈ ਰੈਡੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਜ਼ਿਆਦਾ ਵਧੀਆ ਲੱਗੇਗੀ।